ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਅਮਨਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਗੱਭਣ ਮੱਝ ਦਿਖਾਵਾਂਗੇ। ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਵੀਰ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਸਾਰੀ ਆਪਾਂ ਇਸ ਮੱਝ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਵਧੀਆ ਜੀ ਵਧੀਆ।
ਇਹ ਆਪਣਾ ਐਡਰੈਸ ਬੋਲਦੀ ਹੈ ਕਰੀ।
ਅਮਨਦੀਪ ਸਿੰਘ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ, ਫੋਨ ਨੰਬਰ?
ਛਿਆਸੀ ਨੌ ਬਾਨਵੇਂ ਜ਼ੀਰੋ ਛਿਆਸੀ ਤੇਰਾਂ।
ਠੀਕ ਹੈ ਜੀ। ਜਿਹੜੀ ਮੱਝ ਆਪਾਂ ਵੀਰ ਅੱਜ ਆਪਾਂ ਵੀਡੀਓ ਦੇ ਵਿੱਚ ਦਿਖਾਉਣੀ ਆ, ਸੂਆ ਕਿੰਨਾ ਸੂਣੀ ਹੈ?
ਇਹ ਤੀਜਾ ਸੂਆ ਵੀਰ ਜੀ ਮੱਝ।
ਕਿੰਨਾ ਕੁ ਟਾਈਮ ਖੜਦੀ?
ਇਹ ਪੰਦਰਾਂ ਦਿਨ ਖੜੂਗੀ।
ਪੰਦਰਾਂ ਦਿਨ ਖੜਦੀ ਹੈ।
ਹਾਂਜੀ।
ਕਿੰਨਾ ਕੁ ਦੁੱਧ ਚਵਾਇਆ ਨੇ ਪਹਿਲੇ ਸੂਏ 'ਚ?
ਇਹਨੇ ਚੌਦਾਂ ਪੰਦਰਾਂ ਲੀਟਰ ਚਵਾਇਆ।
ਚੌਦਾਂ ਪੰਦਰਾਂ ਕਿਲੋ।
ਹਾਂਜੀ।
ਘਰ ਦੀ ਮੱਝ ਪਾਲੀ?
ਘਰ ਦੀ ਮੱਝ ਹੈ ਜੀ, ਕੋਈ ਆਪਣਾ ਵਪਾਰ ਵਾਲਾ ਕੰਮ ਨਹੀਂ।
ਠੀਕ ਹੈ ਜੀ। ਚਵਾਈ ਚੂਈ ਤੁਸੀਂ ਕਰਦੇ ਰਹੇ ਇਹਦੀ ਪਹਿਲੇ ਸੂਏ ਦੇ ਵਿੱਚ?
ਚਵਾਈ ਵੀਰ ਜੀ ਓਕੇ, ਹਾਂ, ਚਾਰੇ ਥਣ ਪੂਰੇ।
ਚਾਰੇ ਥਣਾਂ ਦੀ ਧਾਰਾਂ ਐ ਬਰਾਬਰ ਆਉਂਦੀਆਂ? ਠੀਕ ਹੈ ਜੀ। ਤੋੜ ਕੇ ਦਿਖਾਈਏ ਵੀਰ ਜੀ ਨੂੰ।
ਲਓ ਜੀ।
ਸੂਆ ਦੋਸਤੋ ਤੀਜਾ ਸੂਣੀ ਜੇ, ਪੰਦਰਾਂ ਦਿਨ ਦਾ ਟਾਈਮ ਅਜੇ ਬਾਕੀ ਪਿਆ ਸੂਣ ਦੇ ਵਿੱਚ। ਦੂਜੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਜਿਹੜਾ ਇਹਨੇ ਚਵਾਇਆ। ਬਾਕੀ ਦੋਸਤੋ ਦੁੱਧ ਸੇਵਾ ਤੇ ਆ, ਜਿੱਦਾਂ ਦੀ ਸੇਵਾ ਕਰੋਗੇ ਦੁੱਧ ਇਹ ਕਰਮਾਂ ਵਾਲੀਆਂ ਉਦਾਂ ਦੇ ਚਵਾ ਦਿੰਦੀਆਂ। ਘਰੇਲੂ ਪਸ਼ੂ ਆ ਵੀਰ ਦੇ ਕੋਲ, ਕੋਈ ਵਪਾਰ ਦਾ ਕੰਮ ਨਹੀਂ, ਪਹਿਲਾਂ ਦੱਸ ਦੇਣਾ ਤੁਹਾਨੂੰ ਮੈਂ। ਲਓ ਕਰ ਲਓ ਚੈੱਕ ਜੀ। ਦੋਸਤੋ ਪੂਰੀ ਰਾਜੀ, ਪੂਰੀ ਜੰਮੀ ਪਲੀ ਮੱਝ, ਤੁਸੀਂ ਚੈੱਕ ਕਰ ਲਿਓ। ਪਿੱਠ ਪੁੜੇ ਦੀ ਚੌੜਾਈ ਵਿਖਾ ਦਿੰਦਾ। ਲਓ ਜੀ, ਡੱਕੀ ਵੀਰ ਮੜ ਜੀ। ਬੈਕ ਸਾਈਡ ਤੋਂ ਦੋਸਤੋ ਅਜੇ ਢਿੱਲਾਂ ਜਿਹੜੀਆਂ ਪਈਆਂ ਵਾਂ ਹਵਾਨੇ ਦੇ ਵਿੱਚ ਸੂਣ ਦੇ ਸਮੇਂ ਤੱਕ।
ਅਜੇ ਪੰਦਰਾਂ ਦਿਨ ਕੱਢਦੀ ਵੀਰ ਮੱਝ।
ਹਾਂਜੀ, ਪੰਦਰਾਂ ਦਿਨ ਦਾ ਟਾਈਮ ਅਜੇ ਪਿਆ ਵਾ। ਧਾਰਾਂ ਵੀਰ ਕਹਿੰਦਾ ਵੀ ਚਾਰੇ ਥਣਾਂ ਦੇ ਵਿੱਚ ਐ ਬਰਾਬਰ ਆਉਂਦੀਆਂ। ਜਿਹੜੇ ਵੀਰ ਨੇ ਗੱਭਣ ਖੜਨੀਆਂ, ਬੇਸ਼ੱਕ ਆਪਣੀ ਟਿੱਪ ਕੇ ਪਾਸ ਕਰ ਲੇ। ਲੈ ਜਾ ਬਈ ਬੰਦੇ।
ਓਲੀ ਮੱਝ, ਭਾਵੇਂ ਜਵਾਕ ਨੂੰ ਬਹਾ ਦਿਓ ਥੱਲੇ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ। ਸੂਆ ਦੋਸਤੋ ਪਿਓਰ ਤੀਜਾ ਸੂਣੀ ਜੇ, ਕੱਦ ਕਾਠ ਮੈਂਹ ਦਾ ਚੈੱਕ ਕਰ ਲਓ। ਲਓ ਜੀ, ਕਰੋ ਚੈੱਕ ਦੋਸਤੋ। ਵਲ ਢਿੱਲਾਂ ਜਿਹੜੀਆਂ ਪਈਆਂ ਅਜੇ ਵੇਖੋ ਜੀ ਹਵਾਨੇ ਦੇ ਵਿੱਚ। ਪੰਦਰਾਂ ਦਿਨ ਦਾ ਟਾਈਮ ਜਿਹੜਾ ਬਹੁਤ ਹੁੰਦਾ, ਪੰਦਰਾਂ ਦਿਨ ਦੇ ਵਿੱਚ ਇਹਨੇ ਮੱਝ ਨੇ ਜਿਹੜਾ ਹਵਾਨਾ ਹੈ ਪੂਰਾ ਭਰ ਲੈਣਾ।
ਚਾਰੇ ਥਣ ਨਿਖੜਵੇਂ ਗੈਪ ਦੇ ਵਿੱਚ, ਕੋਈ ਫੋਟ ਛਾਂਗ ਨਹੀਂ, ਨਾਲ ਚੈੱਕ ਕਰ ਲਿਓ। ਅੱਜ ਦੀ ਫੇਸ ਕੁਆਲਿਟੀ ਕਰ ਲਓ ਚੈੱਕ ਜੀ ਪੂਰੀ ਦੋਸਤੋ, ਜੈਡ ਬਲੈਕ ਸਾਰੀ। ਬਹਿਣੀ ਵਾਲੇ ਉਲਟ ਬਹਿਣੀ ਵਾਲੇ ਪਾਸੇ ਨੂੰ ਚੈੱਕ ਕਰਵਾ ਦੇਣਾ ਵੀਰ ਮਾੜੀ ਜੀ, ਉਧਰਲੇ ਪਾਸੇ ਨੂੰ ਕਰੀਏ, ਇਧਰੋਂ ਮਾੜੀ ਜੀ ਉਧਰੋਂ ਮਾਰ। ਲਓ ਜੀ, ਚੈੱਕ ਕਰ ਲਓ। ਬਾਕੀ ਜਿਹੜੇ ਵੀਰ ਨੇ ਖੜਨੀ ਆ ਗੱਬਣ ਦਾ ਮੁੱਲ ਦੋਸਤੋ ਗੱਬਣ ਗੱਬਣ ਦੇ ਵਿੱਚ ਹੋਊਗਾ, ਤੇ ਜੇ ਮੱਝ ਇਹ ਸੂੰਦੀ ਹੈ ਇਸ ਫਾਰਮ ਤੇ ਫੇਰ ਇਹਦਾ ਮੁੱਲ ਵੱਖਰਾ ਹੋਊਗਾ ਜੀ। ਮੁੱਲ ਆਪਾਂ ਵੀਰ ਦੇ ਕੋਲ ਪੁੱਛ ਲੈਂਦੇ ਹਾਂ ਜੀ। ਅਮਨ ਜੀ, ਕੀ ਮੁੱਲ ਕਰਨਾ ਇਹਦਾ?
ਇਹਦਾ ਵੀਰ ਜੀ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਇੱਕ ਲੱਖ ਤੀਹ ਹਜ਼ਾਰ ਰੁਪਈਆ।
ਹਾਂਜੀ, ਕਰਾਂਗੇ ਜੀ ਮਾਨਤਾਨ, ਉਹ ਤੋਂ ਵੱਧ ਕਰ ਦਾਂਗੇ, ਮੌਕੇ ਤੇ ਕਰ ਦਾਂਗੇ ਜੀ।
ਕਿੰਨਾ ਕੁ ਮਾਨਤਾਨ ਹੋ ਸਕਦਾ ਮੌਕੇ ਤੇ? ਠੀਕ ਹੈ ਜੀ।
ਹਾਂਜੀ
ਅੱਛਾ, ਜਿਹੜਾ ਇੱਕ ਲੱਖ ਤੀਹ ਹਜ਼ਾਰ ਰੁਪਈਆ ਇਹਦਾ ਮੁੱਲ ਆ, ਇਹਦਾ ਗੱਬਣ ਗੱਬਣ ਦਾ ਹੋਊਗਾ,
ਹਾਂਜੀ ਹਾਂਜੀ ਗੱਬਣ ਗੱਬਣ ਦਾ ਜੇ ਸੂਪੀ ਉਹਦਾ ਵੱਖਰਾ ਹੋਊਗਾ ਜੀ, ਵੱਖਰਾ ਦੁਬਾਰਾ ਕਰਾਂਗੇ।
ਉਹ ਫਿਰ ਮੁੱਲ ਆਪਾਂ ਇਹਦਾ ਵੱਖਰਾ ਦੁਬਾਰਾ ਵੀਡੀਓ ਬਣਾਵਾਂਗੇ ਹਨਾ, ਉਹ ਚ ਮੁੱਲ ਇਹਦਾ ਵੱਖਰਾ ਹੋਊਗਾ।
ਹਾਂਜੀ ਹਾਂਜੀ, ਉਹ ਚ ਵੱਖਰਾ ਹੋਊਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਈਆ ਜਿਹੜੀ ਡਿਮਾਂਡ ਰੱਖੀ ਆ, ਮਾਨਤਾਨ ਜਿਹੜਾ ਤੁਹਾਡਾ ਆਇਆ ਗਿਆ ਦਾ ਜਿਹੜਾ ਮੌਕੇ ਤੇ ਹੋਊਗਾ, ਕਿਉਂਕਿ ਵੀਡੀਓ ਵਾਲੇ ਮੁੱਲ ਫਿਕਸ ਨਹੀਂ ਹੁੰਦੇ। ਦੁਬਾਰਾ ਫੇਰ ਦੱਸਦਾ, ਇੱਕ ਲੱਖ ਤੀਹ ਹਜ਼ਾਰ ਰੁਪਈਆ ਇਹਦਾ ਮੁੱਲ ਦੋਸਤੋ ਗੱਭਣ ਮੱਝ ਦਾ ਹੋਊਗਾ। ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਜਿਹੜਾ ਇਹਨੇ ਦੂਜੇ ਸੂਏ ਚਵਾਇਆ ਵਾ। ਕੱਦ ਕਾਠ ਮਹਿੰ ਦਾ ਚੈੱਕ ਕਰ ਲਓ। ਲਓ ਜੀ, ਬਾਕੀ ਜਿਹੜੇ ਵੀਰ ਨੇ ਖੜਨੀ ਆ ਗੱਭਣ ਮੱਝ ਆ, ਟਿੱਪ ਕੇ ਥਣਾਂ ਦੀ ਪਾਸ ਕਰਕੇ ਆਪਣੀ ਤਸੱਲੀ ਜ਼ਰੂਰ ਕਰ ਲੇ। ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ, ਜਿਹੜੇ ਵੀਰ ਨੂੰ ਪਸੰਦ ਆਊਗੀ ਵੀਰ ਨਾਲ ਫੋਨ ਤੇ ਕਰਿਓ ਗੱਲਬਾਤ ਤੇ ਮੱਝ ਦੀ ਦੋਸਤੋ ਡਿਟੇਲ ਹੋਰ ਪੁੱਛ ਲਿਓ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਨਦੀਪ ਸਿੰਘ ਨਾਂ ਵੀਰ ਦਾ, ਬਾਕੀ ਵੀ ਫੋਨ ਨੰਬਰ ਆਪਣਾ ਫੇਰ ਬੋਲ ਦੇ ਕਰੀ।
ਛਿਆਸੀ ਨੌ ਬਾਨਵੇਂ ਜ਼ੀਰੋ ਛਿਆਸੀ ਤੇਰਾਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।